ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਪਾਕਿਸਤਾਨ ਨੇ ਭਾਰਤ ਦੇ BSF ਜਵਾਨ ਨੂੰ ਛੱਡ ਦਿੱਤਾ ਹੈ। ਜੀ ਹਾਂ, BSF ਜਵਾਨ ਪੀਕੇ ਸਾਹੂ ਜੋ 23 ਅਪ੍ਰੈਲ ਨੂੰ ਗਲਤੀ ਦੇ ਨਾਲ ਬਾਰਡਰ ਕ੍ਰਾਸ ਕਰ ਜਾਂਦਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਵੇਖਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਦੀ ਸਥਿਤੀ ਬਣੀ ਹੋਈ ਸੀਗੀ, ਤਾਂ ਉਸ ਦਰਮਿਆਨ ਜਿਹੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੀਜ਼ ਫਾਇਰ ਹੋਣ ਤੋਂ ਬਾਅਦ ਜੋ BSF ਦਾ ਜਵਾਨ ਸੀ ਪੀਕੇ ਸਾਹੂ, ਉਸ ਨੂੰ ਛੱਡ ਦਿੱਤਾ ਗਿਆ। ਅਟਾਰੀ ਵਾਹਗਾ ਬਾਰਡਰ ਰਾਹੀਂ ਉਸ ਦੀ ਵਾਪਸੀ ਹੋਈ ਆ। ਤਾਂ ਪੀਕੇ ਸਾਹੂ ਦੇ ਪਰਿਵਾਰ ਦੇ ਵੱਲੋਂ ਵੀ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਉਸ ਨੂੰ ਛੱਡਿਆ ਜਾਵੇ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਉਸ ਦੀ ਡਿਊਟੀ ਸੀਗੀ ਤੇ ਗਲਤੀ ਦੇ ਨਾਲ ਉਹ ਭਾਰਤ ਪਾਕਿਸਤਾਨ ਦਾ ਬਾਰਡਰ ਉਹ ਲੰਘ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਦੇਸ਼ ਦੇ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਪੀਕੇ ਸਾਹੂ ਨੂੰ ਛੱਡਿਆ ਜਾਵੇ। ਤਾਂ ਅੱਜ ਜਿਹੜੀ ਆ ਤੜਕਸਾਰ ਇਹ ਵੱਡੀ ਖਬਰ ਸਾਹਮਣੇ ਆਈ ਆ, ਤਾਂ ਪੀਕੇ ਸਾਹੂ ਨੂੰ ਛੱਡ ਦਿੱਤਾ ਗਿਆ। ਤਾਂ ਅਟਾਰੀ ਵਾਹਗਾ ਬਾਰਡਰ ਦੇ ਰਾਹੀਂ ਉਸ ਦੀ ਵਾਪਸੀ ਹੋਈ ਆ। ਤੇ ਵਾਪਸੀ ਦਾ ਰਾਹ ਕਿਵੇਂ ਬਣਿਆ? ਕੀ ਡੀਜੀਐਮਓ ਲੈਵਲ ਤੇ ਗੱਲਬਾਤ ਹੋਈ ਆ ਜਾਂ ਫਿਰ ਪਾਕਿਸਤਾਨ ਜਿਸ ਤਰ੍ਹਾਂ ਜੋ ਤਣਾਅ ਦੀ ਸਥਿਤੀ ਬਣੀ ਹੋਈ ਸੀਗੀ, ਅਮਰੀਕਾ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਸ਼ਾਂਤੀ ਚਾਹੁੰਦੇ ਹੈਗੇ ਆ, ਅਸੀਂ ਦੋਨਾਂ ਮੁਲਕਾਂ ਦੇ ਵਿੱਚ ਸਮਝੌਤਾ ਕਰਵਾਇਆ ਹੈਗਾ। ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ। ਹਾਲਾਂਕਿ ਬਾਅਦ ਦੇ ਵਿੱਚ ਪੀਐਮ ਮੋਦੀ ਦੀ ਗੱਲ ਕੀਤੀ ਜਾਵੇ, ਜਿਸ ਦਿਨ ਉਹ ਲਾਈਵ ਆਉਂਦੇ ਨੇ, ਉਹਨਾਂ ਦੇ ਵੱਲੋਂ ਤਮਾਮ ਇਹਨਾਂ ਚੀਜ਼ਾਂ ਤੋਂ ਪਰਦਾ ਚੱਕਿਆ ਜਾਂਦਾ। ਉਹਨਾਂ ਨੇ ਕਿਹਾ ਕਿ ਕੋਈ ਤੀਸਰਾ ਵਿਅਕਤੀ ਨਹੀਂ ਹੈਗਾ। ਪਰ ਜਿਸ ਤਰ੍ਹਾਂ ਹੁਣ ਵਾਪਸੀ ਹੋਈ ਆ, ਇਹ ਵਾਪਸੀ ਦਾ ਰਾਹ ਕਿਵੇਂ ਖੁੱਲਿਆ ਹੈਗਾ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਪੱਤਰਕਾਰ ਰਾਣੂ ਮਿਸ਼ਰਾ ਜੁੜ ਚੁੱਕੇ ਨੇ। ਜੀ ਰਾਣੂ, ਪੀਕੇ ਸਾਹੂ ਦੀ ਵਾਪਸੀ ਹੋਈ ਆ, ਆਖਿਰਕਾਰ ਇਹ ਵਾਪਸੀ ਦਾ ਰਾਹ ਕਿਵੇਂ ਖੁੱਲਿਆ?
देखिए, बहुत बड़ी खबर है, बहुत बड़ी सफलता है इंडिया के लिए। बॉर्डर।